ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਹੁਣ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਸਮਝੌਤੇ ਹੋਏ ਸੀ ਪਾਣੀ ਦੇ ਮਸਲੇ ਨੂੰ ਲੈ ਕੇ, ਕਿ 25 ਸਾਲ ਬਾਅਦ ਇਹਨਾਂ ਦੇ ਵਿੱਚ ਤਬਦੀਲੀ ਕੀਤੀ ਜਾ ਸਕਦੀ ਹੈ ਜਾਂ ਫਿਰ ਰਿਵਿਊ ਕੀਤਾ ਜਾ ਸਕਦਾ ਹੈ, ਜਾਂ ਫਿਰ ਮੌਜੂਦਾ ਸਮੇਂ ਜੋ ਕੁਝ ਮਾਨ ਸਰਕਾਰ ਦੀ ਸਥਿਤੀ ਰਹੀ ਹੈ, ਜੋ BBMB ਦੇ ਸਮਝੌਤੇ ਨੂੰ ਲੈ ਕੇ ਜਾਂ ਫਿਰ ਉਸ ਦੇ ਵਿੱਚ ਜੋ ਕੁਝ ਆਪਣਾ ਜਿਹੜਾ ਪੱਖ ਸੀ ਉਹ ਨਹੀਂ ਰੱਖਿਆ ਗਿਆ, ਉਹਦੇ ਬਾਬਤ ਜੋ ਕੁਝ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਉਹ ਹੁਣ ਝੋਨੇ ਦੇ ਸੀਜ਼ਨ ਤੋਂ ਬਾਅਦ ਪਾਣੀਆਂ ਦੇ ਹੱਕ ਦੇ ਲਈ, ਪਾਣੀਆਂ ਦੇ ਲਈ ਮੋਰਚਾ ਲਾਉਣ ਜਾ ਰਹੇ ਨੇ। ਉਹਨਾਂ ਦੇ ਵੱਲੋਂ ਮਾਨ ਸਰਕਾਰ ਨੂੰ ਜਿੱਥੇ ਘੇਰਿਆ, ਉੱਥੇ ਉਹਨਾਂ ਨੇ ਪਿਛਲੀਆਂ ਸਰਕਾਰਾਂ, ਭਾਵੇਂ BJP ਹੋਵੇ ਜਾਂ ਫਿਰ ਕੇਂਦਰ ਦੇ ਵਿੱਚ ਜਿਹੜੀ ਵੀ ਸਰਕਾਰ ਰਹੀਆਂ ਹੋਣ, ਉਹਨਾਂ ਨੂੰ ਵੀ ਕਰੜੇ ਹੱਥੀਂ ਲਿਆ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਪਹਿਲਾਂ ਤੁਸੀਂ ਇੱਕ ਵਾਰੀ ਉਹ ਸੁਣੋ, ਕਿਉਂਕਿ ਜੋ ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਸਥਿਤੀ ਬਣੀ ਹੋਈ ਹੈ, ਕਿਉਂਕਿ ਭਵਿੱਖ ਪੰਜਾਬ ਦਾ ਪਾਣੀਆਂ ਦੇ ਵੱਲ ਦੇਖੀਏ ਤਾਂ ਬੜਾ ਗੰਭੀਰ ਜਾਪ ਰਿਹਾ ਹੈ, ਕਿਉਂਕਿ ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਿਹੜਾ ਪਾਣੀ ਹੈ ਉਹ ਇੰਨਾ ਡੂੰਘਾ ਹੋ ਚੁੱਕਿਆ ਹੈ ਕਿ ਖੇਤੀ ਕਈ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਪਾਣੀ ਦੇ ਕਰਕੇ ਸੰਭਵ ਨਹੀਂ ਹੋ ਰਹੀ ਹੈ। ਹਾਲੇ ਤਾਂ ਪੰਜਾਬ ਦੇ ਕੋਲ ਨਹਿਰੀ ਪਾਣੀ, ਭਾਵੇਂ ਅੱਜ ਮੁੱਖ ਮੰਤਰੀ bhagwant mann ਦੇ ਵੱਲੋਂ ਇਹ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ ਕਿ ਅਸੀਂ ਪੰਜਾਬ ਦੇ ਹਰ ਇੱਕ ਖੇਤ ਨੂੰ ਪਾਣੀ ਨਹਿਰੀ ਲਾ ਦਿਆਂਗੇ, ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੋਈ ਕੁਝ ਹੋਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਸ ਤਰ੍ਹਾਂ ਹੁਣ ਧਰਨਾ ਲਾਉਣ ਦਾ ਵੀ ਐਲਾਨ ਕਰ ਦਿੱਤਾ ਗਿਆ, ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਇਸ ਮਸਲੇ ਦੇ ਉੱਤੇ, ਉਹਨਾਂ ਦਾ ਕੀ ਕੁਝ ਕਹਿਣਾ, ਤੁਸੀਂ ਇੱਕ ਵਾਰੀ ਉਹ ਸੁਣੋ।
ਜਿਹੜਾ ਹੁਣ ਪਾਣੀਆਂ ਦਾ ਰੌਲਾ ਪਿਆ, ਬਹੁਤ ਅਫਸੋਸ ਹੋਇਆ ਇਸ ਗੱਲ ਤੇ। ਮੈਂ ਇੱਕ ਯਾਦ ਕਰਾਵਾਂਗਾ ਤੁਹਾਨੂੰ, ਸ਼ਾਇਦ ਯਾਦ ਹੋਵੇ ਵੀ ਮੈਂ ਜਦੋਂ ਡੈਮ ਸੇਫਟੀ ਐਕਟ ਆਇਆ 1.5-2 ਸਾਲ ਪਹਿਲਾਂ, ਮੈਂ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਬਈ ਪਾਣੀ, ਪਾਣੀ ਦੀਆਂ ਝੀਲਾਂ, ਡੈਮ ਤੇ ਜਿਹੜਾ ਜਨਰੇਸ਼ਨ ਹੈ, ਇਹ ਸਟੇਟ ਸਬਜੈਕਟ ਹੈ। ਤੁਸੀਂ ਡੈਮ ਸੇਫਟੀ ਐਕਟ ਨਾ ਮੰਨਿਓ, ਇਹਦੇ ਬਹਾਨੇ ਉਹਨਾਂ ਨੇ ਤੁਹਾਡੇ BBMB ਤੇ ਕੰਟਰੋਲ ਕਰ ਲੈਣਾ, ਕੰਟਰੋਲ ਉਹਨਾਂ ਦੇ ਹੱਥ ਚਲਾ ਜਾਏਗਾ, ਪੰਜਾਬ ਕੋਲੋਂ ਇਹ ਵੀ ਖੋਹ ਕੇ ਲੈ ਜਾਣਗੇ। ਔਰ ਅਨਫੋਰਚੂਨੇਟਲੀ ਵੀ ਸਾਡਾ ਚੀਫ ਮਿਨਿਸਟਰ ਐਡਾ ਕਮਜ਼ੋਰ ਦੇਖਿਆ ਨੇ, ਡੈਮ ਸੇਫਟੀ ਐਕਟ ਮੰਨ ਲਿਆ ਤੇ ਉਹਦੇ ਨਾਲ ਅੱਜ ਕੰਟਰੋਲ, ਓਵਰਆਲ ਕੰਟਰੋਲ ਜਿਹੜਾ ਸੈਂਟਰ ਵਾਲਿਆਂ ਦਾ BBMB ਦੇ ਉੱਤੇ। ਹੁਣ ਸਾਡੇ ਜੋ ਰਿਪੋਰਟਸ ਨੇ ਉਹਦੇ ਮੁਤਾਬਕ ਜਿਹੜੇ ਸਾਡੀਆਂ ਝੀਲਾਂ ਨੇ, ਗੋਬਿੰਦ ਸਾਗਰ ਡੈਮ ਹੈ, ਪੌਂਗ ਡੈਮ ਹੈ, ਰਣਜੀਤ ਸਾਗਰ ਡੈਮ ਹੈ, ਉਹਨਾਂ ਦੇ ਵਿੱਚ ਉਹਨਾਂ ਦੀ ਸਮਰੱਥਾ ਤੋਂ ਕਿਸੇ 'ਚ 30%, ਕਿਸੇ 'ਚ ਭਾਖੜਾ ਡੈਮ 'ਚ 10%, ਕਿਸੇ 'ਚ 25% ਪਾਣੀ ਘੱਟ ਹੈ। ਹਾਲੇ ਗਰਮੀ, ਜਿੱਦਾਂ ਗਲੋਬਲ ਵਾਰਮਿੰਗ ਦਾ ਸਮਾਂ ਹੈ, ਗਰਮੀ ਵਧਣੀ ਹੈ, ਪਾਣੀ ਹਾਲੇ ਛੇਤੀ ਇਹ ਲੈਵਲ ਤੇ ਜਿੰਨੀ ਲੋੜ ਹੈ ਓਨਾ ਆਉਣਾ ਨਹੀਂ। ਤੇ ਫਿਰ ਵੀ ਜੋ ਸੀ ਉਹਦੇ ਵਿੱਚੋਂ ਹਰਿਆਣੇ ਨੂੰ ਜਿੰਨਾ ਉਹਦਾ ਹਿੱਸਾ ਬਣਦਾ ਸੀ, ਉਹ ਆਪਣਾ ਪਾਣੀ ਦਾ ਹਿੱਸਾ 31 ਮਾਰਚ ਤੱਕ ਵਰਤ ਚੁੱਕੇ। ਹੁਣ ਉਹ ਫਿਰ 8500 ਕਿਊਬਿਕ ਫੁੱਟ ਪਾਣੀ ਹੋਰ ਮੰਗਦੇ ਨੇ।
ਤੇ ਸਾਡੇ ਚੀਫ ਮਿਨਿਸਟਰ ਨੇ ਡਰਾਮਾ ਜਿਹਾ ਕਰਕੇ ਕਹਿ ਦਿੱਤਾ ਸੀ ਨਹੀਂ ਦੇਣਾ। ਮੈਨੂੰ ਨਹੀਂ ਵਿਸ਼ਵਾਸ ਵੀ ਇਹ ਬਹੁਤ ਪੈਰ ਅੜਾ ਸਕੂ। ਜੇ ਅੜਾਊ, ਅਸੀਂ ਇਹਦੇ ਧੰਨਵਾਦੀ ਹੋਵਾਂਗੇ, ਕਿਉਂਕਿ ਪੰਜਾਬ ਦੀ ਲੋੜ ਹੈ, ਪੰਜਾਬ ਦਾ ਕਸਟੋਡੀਅਨ ਹੈ ਇਹ। ਜੇ ਹੁਣ ਵੀ ਪਾਣੀ ਚਲਾ ਗਿਆ ਤਾਂ ਪੰਜਾਬ ਦੇ ਲੋਕ ਇਹਨੂੰ ਕਦੀ ਮਾਫ ਨਹੀਂ ਕਰਨਗੇ, ਕਿਉਂਕਿ ਜਦੋਂ ਸਾਡੇ ਕੋਲ ਪਾਣੀ ਦਾ ਲੈਵਲ ਘਟ ਗਿਆ ਐਤਕੀ, ਇਹ ਯਕੀਨਨ ਸਾਡੇ ਬੋਰ ਬੈਠਣੇ ਨੇ। ਅਸੀਂ ਤੀਸਰੇ ਐਕੁਆਫਰ ਤੇ ਜਾਣ ਵਾਲੇ ਹਾਂ, ਬੋਰ ਬੈਠਣੇ ਨੇ, ਸਾਡੇ ਕੋਲ ਕੋਈ ਚਾਰਾ ਨਹੀਂ। ਨਹਿਰੀ ਪਾਣੀ ਤੇ ਬਿਨਾਂ ਫਸਲਾਂ ਨਹੀਂ ਹੋਣੀਆਂ ਤੇ ਪਾਣੀ ਸਾਡੇ ਕੋਲ ਸਾਡੇ ਡੈਮਾਂ 'ਚ ਹੈ ਨਹੀਂ। ਹਰਿਆਣਾ ਜਿਹੜਾ ਆਲਰੇਡੀ ਆਪਣਾ ਸ਼ੇਅਰ ਵਰਤ ਚੁੱਕਾ, ਹੁਣ ਡਰਾ ਰਹੇ ਨੇ ਪੰਜਾਬ ਨੂੰ, ਦਬਕੇ ਮਾਰ ਰਹੇ ਨੇ। ਸੈਂਟਰ ਵਾਲੇ ਵੀ, ਭਾਜਪਾ ਦੀ ਹਕੂਮਤ ਆ ਉੱਥੇ ਵੀ, ਉਹ ਵੀ ਪੰਜਾਬ ਤੇ ਦਬਾਅ ਪਾ ਰਹੇ ਨੇ। ਜਿਸ ਤਰ੍ਹਾਂ ਤੁਸੀਂ ਸਾਰੇ ਸੁਣਦੇ ਸਮਝਦੇ ਹੋ, ਇੱਕ ਦਿਹਾੜੀ ਦੇ ਵਿੱਚ BBMB ਦੇ ਸਾਰੀ ਉਥਲ ਪੁਥਲ ਕਰ ਦਿੱਤੀ, ਅਦਲਾ ਬਦਲੀਆਂ ਕਰ ਦਿੱਤੀਆਂ। ਇਹ ਇਸ ਕਰਕੇ ਹੋਈਆਂ ਵੀ ਸਾਡੇ ਮੁੱਖ ਮੰਤਰੀ ਨੇ ਡੈਮ ਸੇਫਟੀ ਐਕਟ ਲਾਗੂ ਕਰਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਹੈ ਸਾਰਾ ਕੁਝ, ਤੇ ਅੱਜ ਪੰਜਾਬ ਇਹਦੀ ਸਜ਼ਾ ਭੁਗਤ ਰਿਹਾ। ਤੋ ਮੈਂ ਬੜੀ ਦੇਰ ਤੋਂ ਇਸ ਗੱਲ ਦੀ ਤਿਆਰੀ ਸੀ ਵੀ ਜਾਂ ਤਾਂ ਸਰਕਾਰਾਂ ਆਪਣੇ ਆਪ ਕਰਨ, ਜੇ ਨਹੀਂ ਕਰਨ ਕਈ ਨੋਟਿਸ ਦੇ ਲਏ। ਇਸ ਵਾਰੀ ਝੋਨੇ ਦੀ ਲੁਆਈ ਤੋਂ ਬਾਅਦ ਅਸੀਂ ਪਾਣੀਆਂ ਦੇ ਮਸਲੇ ਤੇ ਮੋਰਚਾ ਲਾਵਾਂਗੇ। ਸਾਡੀ ਮੰਗ ਹੋਏਗੀ ਬਈ ਜਿੰਨੇ ਸਮਝੌਤੇ ਹੁਣ ਤੱਕ ਹੋਏ ਨੇ, ਕੋਈ ਵੀ ਕੰਟਰੈਕਟ ਹੁੰਦਾ 25 ਸਾਲ ਤੋਂ ਬਾਅਦ ਰਿਵਿਊ ਕੀਤਾ ਜਾ ਸਕਦਾ ਹੈ, ਸੰਵਿਧਾਨ ਕਹਿੰਦਾ। ਸਾਡੀ ਸਰਕਾਰ ਸਾਰੇ ਸਮਝੌਤੇ ਰੱਦ ਕਰਕੇ ਉਹਨਾਂ ਨੂੰ ਰਿਵਿਊ ਕਰਨ ਦੀ ਮੰਗ ਕਰੇ, ਤੇ ਫਿਰ ਜਿਹੜਾ ਸਾਡੇ ਕੋਲ ਪਾਣੀ ਫਾਲਤੂ ਹੋਏਗਾ ਅਸੀਂ ਦਿਆਂਗੇ, ਜਿਹਦਾ ਜਿੰਨਾ ਬਣਦਾ ਦਿਆਂਗੇ। ਰਾਜਸਥਾਨ ਨੂੰ ਅੰਗਰੇਜ਼ ਨੇ ਪਾਣੀ ਮੁੱਲ ਦਿੱਤਾ ਸੀ, ਅੱਜ ਕੱਲ੍ਹ ਉਹ 55% ਪਾਣੀ ਇਕੱਲਾ ਰਾਜਸਥਾਨ ਲੈ ਕੇ ਜਾ ਰਿਹਾ ਹੈ। ਕਈ ਲੱਖ ਕਰੋੜ ਰੁਪਏ ਦਾ ਪਾਣੀ ਮੁਫਤ ਲੈ ਗਿਆ ਤੇ ਕੋਈ ਪੁੱਛਣ ਵਾਲਾ ਨਹੀਂ। ਤੋ ਇਹ ਹੁਣ ਗੱਲ ਬਹੁਤੀ ਦੇਰ ਨਹੀਂ ਚੱਲਣੀ। ਪੰਜਾਬ ਦੀ ਆਪਣੀ ਸਰਵਾਈਵਲ ਦਾ ਸਵਾਲ ਹੈ। ਜੇ ਪੰਜਾਬ ਨੇ ਬਚਣਾ ਹੈ ਤਾਂ ਪਾਣੀ ਬਚਾਉਣ ਵਾਸਤੇ ਸਾਨੂੰ ਰਲ ਕੇ ਸਾਰਿਆਂ ਨੂੰ ਲੜਾਈ ਲੜਨੀ ਪਏਗੀ। ਅਸੀਂ ਕਿਸੇ ਦਾ ਹੱਕ ਨਹੀਂ ਖੋਹਦੇ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਲੰਬੇ ਸਮੇਂ ਤੋਂ ਜਿਉਂ ਦੀ ਤਿਉਂ ਬਣਿਆ ਹੋਇਆ ਹੈ, ਕਿਉਂਕਿ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਪੰਜਾਬ ਦਾ ਕਾਫੀ ਖੇਤਰ ਜਿੱਥੇ ਨਹਿਰੀ ਪਾਣੀ ਨਹੀਂ ਲੱਗਿਆ ਹੋਇਆ, ਖਾਸ ਤੌਰ ਦੇ ਉੱਤੇ SYL ਨਹਿਰ ਜਾਂ ਫਿਰ ਜਿਹੜੀ ਹੋਰ ਨਹਿਰਾਂ ਨੇ ਪੰਜਾਬ ਦੇ ਵਿੱਚੋਂ ਨਿਕਲੀਆਂ ਹੋਈਆਂ ਨੇ, ਉਹਨਾਂ ਦੇ ਪਿੰਡਾਂ ਨੂੰ ਵੀ, ਉਹਨਾਂ ਦੇ ਖੇਤਾਂ ਨੂੰ ਵੀ, ਉਹਨਾਂ ਰਕਬੇ ਨੂੰ ਵੀ ਨਹਿਰੀ ਪਾਣੀ ਹਾਲੇ ਤੱਕ ਨਹੀਂ ਪਹੁੰਚਿਆ। ਇਸ ਨੂੰ ਲੈ ਕੇ ਪੰਜਾਬ ਦੇ ਲੋਕ ਮਾਨ ਸਰਕਾਰ ਤੋਂ ਵੀ ਲਗਾਤਾਰ ਮੰਗ ਕਰ ਰਹੇ ਨੇ ਕਿ ਪੰਜਾਬ ਦੇ ਹਰ ਇੱਕ ਖੇਤਰ ਨੂੰ ਜਿਹੜਾ ਨਹਿਰੀ ਪਾਣੀ ਉਹ ਦਿੱਤਾ ਜਾਵੇ। ਪਰ ਹੁਣ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦਾ ਜਿਹੜਾ ਹੱਕ ਸੀ ਪਾਣੀ ਖੋਹਿਆ ਜਾ ਰਿਹਾ, ਉਸ ਨੂੰ ਲੈ ਕੇ ਜਾਂ ਫਿਰ ਜੋ ਪਿਛਲੇ ਸਮੇਂ ਦੇ ਵਿੱਚ ਸਮਝੌਤੇ ਹੋਏ ਨੇ ਕਿ 25 ਸਾਲ ਬਾਅਦ ਉਹਨਾਂ ਨੂੰ ਰਿਵਿਊ ਕੀਤਾ ਜਾਵੇ। ਹੁਣ ਵੇਖਣਾ ਬੇਹੱਦ ਖਾਸ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਹੁਣ ਇਸ ਮਸਲੇ ਦੇ ਵਿੱਚ ਕੀ ਭੂਮਿਕਾ ਰਹਿੰਦੀ ਹੈ, ਕਿ ਉਹ ਜਿਹੜਾ ਮਸਲਾ ਪਾਣੀ ਦਾ ਹੈ ਉਸ ਨੂੰ ਕਿਵੇਂ ਹੱਲ ਕਰਨਗੀਆਂ। ਕਿਉਂਕਿ ਜੇਕਰ ਇੱਥੇ ਗੱਲ ਕਰੀਏ ਕਿ ਤਾਂ ਕੀ ਪੰਜਾਬ ਦੇ ਵਿੱਚ ਪਾਣੀ ਦੇ ਮਸਲੇ ਦੇ ਉੱਤੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਹਰਿਆਣਾ ਸਾਥ ਦੇਵੇਗਾ ਜਥੇਬੰਦੀਆਂ ਤੌਰ ਦੇ ਉੱਤੇ, ਇਹ ਵੇਖਣਾ ਬੇਹੱਦ ਖਾਸ ਹੋਵੇਗਾ।